ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਮਹਾਰਾਜ ਜੀ ਆਏ ਆ ਜੀ ਅੱਜ ਪਿੰਡ ਲੰਡੇ ਕੇ, ਮੋਗਾ ਜ਼ਿਲ੍ਹਾ ਦੇ ਵਿੱਚ ਪੈਂਦੇ ਨੇ ਇਹ ਪਿੰਡ। ਜਿਹੜੇ ਇੱਥੇ ਨਾ ਇਤਿਹਾਸ ਇੱਕ ਬਹੁਤ ਵਧੀਆ ਤੇ ਜਿਹੜੀਆਂ ਬਿਮਾਰੀਆਂ ਇੱਥੇ ਤੁਹਾਨੂੰ ਮੈਂ ਦੱਸਣ ਜਾ ਰਿਹਾ ਵਾਂ, ਉਹ ਬਿਮਾਰੀਆਂ ਬਹੁਤ, ਜਿੱਥੋਂ ਤੱਕ ਕੈਂਸਰ ਵੀ ਲੋਕਾਂ ਦਾ ਠੀਕ ਹੋਇਆ, ਫੋੜਾ ਫਿਨਸੀ ਹੋਵੇ ਕੋਈ ਵੀ, ਉਹ ਵੀ ਠੀਕ ਹੋਇਆ ਇੱਥੇ। ਉਹ ਮੈਂ ਸਰੋਵਰ ਦੇ ਤੁਹਾਨੂੰ ਦਰਸ਼ਨ ਵੀ ਕਰਾਊਂਗਾ ਤੇ ਬਾਕੀ ਇੱਥੇ ਕਿਹੜੇ ਸਾਧੂ ਸੰਤਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਉਹਨਾਂ ਬਾਰੇ ਵੀ ਆਪਾਂ ਜਾਣਕਾਰੀ ਪ੍ਰਾਪਤ ਕਰਾਂਗੇ, ਨਾਲੇ ਤੁਹਾਨੂੰ ਦੇਵਾਂਗੇ ਜਾਣਕਾਰੀ। ਤੇ ਆਪਾਂ ਪਹਿਲਾਂ ਸਰੋਵਰ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਰੁਪਿੰਦਰ ਸਿੰਘ, ਆ ਜਾਓ ਵੀਰੇ, ਇੱਧਰਲੀ ਸਾਈਡ ਦੀ ਆ ਜਾਓ। ਆਹ ਸਰੋਵਰ ਆ ਜੀ, ਇੱਥੇ ਬਹੁਤ ਸੰਗਤਾਂ ਦੇ ਦੁੱਖ ਦੂਰ ਹੋਏ ਨੇ, ਵੱਡੀਆਂ ਵੱਡੀਆਂ ਬਿਮਾਰੀਆਂ ਵੀ ਠੀਕ ਹੋਈਆਂ ਨੇ। ਉਹਨਾਂ ਦੇ ਦੱਸਣ ਮੁਤਾਬਕ ਆਪਾਂ ਤੁਹਾਨੂੰ ਦੱਸ ਰਹੇ ਹਾਂ। ਬਾਕੀ ਬਹੁਤ ਸੰਗਤਾਂ ਆਉਂਦੀਆਂ। ਅੱਜ ਦਿਨ ਸੋਮਵਾਰ ਦਾ ਕਰਕੇ ਘੱਟ ਆ। ਇਹਨਾਂ ਨੇ, ਬਾਬਾ ਜੀ ਨੇ ਦੱਸਿਆ ਬਈ ਐਤਵਾਰ ਨੂੰ ਇੱਥੇ ਸੰਗਤ ਵੱਡੀ ਤਾਦਾਦ ਦੇ ਵਿੱਚ ਆਉਂਦੀ ਆ, ਕਿਉਂਕਿ ਇੱਥੇ ਸਾਧੂ ਸੰਤਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਇਹ। ਉਹ ਉਹਨਾਂ ਦੇ ਬਚਨ ਹੋਏ ਵੇ ਆ। ਤੇ ਬਾਕੀ ਮੈਂ ਤੁਹਾਨੂੰ ਸਾਰੀ ਜਾਣਕਾਰੀ ਦਿਖਾਉਣਾ ਵਾ। ਬਾਕੀ ਅੰਦਰ ਆਪਾਂ ਤੁਹਾਨੂੰ ਲੈ ਕੇ ਜਾਂਦੇ ਜਿੱਥੇ ਬਾਬਾ ਜੀ ਦੇ ਸਰੂਪ ਲੱਗੇ ਨੇ, ਠੀਕ ਆ। ਆਹ ਵੀ ਦਿਖਾ ਦੀਂ ਮਾੜਾ ਜਿਹਾ। ਦਸਮ ਪਿਤਾ ਜੀ ਵੱਲੋਂ ਨੰਦੇੜ ਵਿਖੇ ਕੀਤੇ 52 ਹੁਕਮ, ਇਹ ਵੀ ਦਿਖਾ ਦੇ ਸਾਰੀ, ਉਧਰਲੀ ਸਾਈਡ ਵੀ। ਜੀਵਨ ਬਿਊਰੋ। ਹਾਂਜੀ, ਹਾਂਜੀ, ਇਹ ਸਾਰਾ ਦਿਖਾ ਦੇ ਰੁਪਿੰਦਰ। ਤੇ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਸਭ ਤੋਂ ਪਹਿਲਾਂ ਆਪਣਾ ਤੁਸੀਂ ਨਾਮ ਦੱਸੋ।
ਮੇਰਾ ਨਾਮ ਜੀ ਸਾਧੂ ਸਿੰਘ।
ਠੀਕ ਹੈ, ਤੁਹਾਡਾ ਆਹੀ ਪਿੰਡ ਹੈ ਜੀ ਬਾਪੂ ਜੀ?
ਹਾਂਜੀ, ਲੰਡੇ।
ਠੀਕ ਹੈ ਜੀ। ਤੇ ਆਪਾਂ ਜੀ ਜਿਹੜੇ ਸਾਧੂ ਸੰਤ ਇੱਥੇ ਆਏ ਆ, ਉਹਨਾਂ ਬਾਰੇ ਆਪਾਂ ਜਾਣਕਾਰੀ ਲੈਣੀ ਆ ਵੀ ਕੀ ਇਤਿਹਾਸ ਸੀਗਾ, ਕਿਵੇਂ ਲੋਕ ਇੱਥੇ ਆਉਣ ਲੱਗੇ ਹਨਾ। ਆਪਾਂ ਉਹਨਾਂ ਬਾਰੇ ਜਾਣਕਾਰੀ ਲੈਣੀ ਆ, ਕਿਹੜੇ ਸਾਧੂ ਸੰਤ ਪਹਿਲਾਂ ਆਏ ਸੀਗੇ ਇੱਥੇ, ਹਾਂਜੀ। ਉਹ ਦੱਸਿਓ ਜੀ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਇਹ ਨਗਰ ਵਿੱਚ ਜੀ ਸੰਤ ਬਾਬਾ ਸੂਰਤ ਸਿੰਘ ਜੀ ਛੋਟੀ ਉਮਰ ਵਿੱਚ ਹੀ ਆਏ ਸੀ।
ਠੀਕ ਹੈ ਜੀ, ਛੋਟੀ ਉਮਰ ਵਿੱਚ।
ਹਾਂਜੀ, ਉਹ ਸਾਰੀ ਜ਼ਿੰਦਗੀ ਲੰਡੇ ਕੇ ਹੀ ਰਹੇ।
ਠੀਕ ਹੈ ਜੀ।
ਲੰਡੇ ਕੇ ਗੁਰਦੁਆਰਾ ਸਾਹਿਬ ਹੈ, ਸਾਡੇ ਇੱਕੋ ਹੀ ਗੁਰਦੁਆਰਾ ਸਾਹਿਬ ਹੈ।
ਠੀਕ ਹੈ ਜੀ, ਠੀਕ ਹੈ।
ਉੱਥੇ ਹੀ ਰਹੇ ਜੀ।
ਠੀਕ ਹੈ ਜੀ।
ਇਹ ਜਗ੍ਹਾ ਤੇ ਬਾਬਾ ਜੀ ਆਉਂਦੇ ਹੁੰਦੇ ਸੀ ਜੀ।
ਹਾਂਜੀ।
ਇਹ ਛੱਪੜ ਸੀ।
ਠੀਕ ਹੈ ਜੀ, ਪਹਿਲਾਂ ਛੱਪੜ ਸੀਗਾ।
ਹਾਂਜੀ, ਛੱਪੜ ਹੀ ਸੀ। ਇੱਥੇ ਪਸ਼ੂ ਇਸ਼ਨਾਨ, ਲੋਕ ਪਾਣੀ ਵਰਤਦੇ, ਖੇਤਾਂ ਵਿੱਚ ਲੋਕਾਂ ਨੂੰ ਲੋੜ ਪੈਂਦੀ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਇੱਥੇ ਬਾਬਾ ਜੀ ਆਉਂਦੇ ਹੁੰਦੇ, ਜਿਵੇਂ ਗਰਮੀਆਂ ਵਿੱਚ ਲਾ ਲਓ।
ਹਾਂਜੀ।
ਹਾਂ, ਇੱਥੇ ਬਹਿੰਦੇ, ਅਸੀਂ ਸੁਣਦੇ ਬਜ਼ੁਰਗਾਂ ਤੋਂ ਵੀ, ਵੱਡੇ ਬਜ਼ੁਰਗ ਵੀ, ਹੋਰ ਵੀ ਸੰਤ ਨੇੜੇ ਤੇੜੇ ਦੇ ਇੱਥੇ ਗਰਮੀਆਂ ਵਿੱਚ ਆਉਂਦੇ ਉਹਨਾਂ ਕੋਲ।
ਵੀ ਤਾਂ ਹੀ ਪਿੰਡ ਦਾ ਨਾਂ ਸਾਧੂਆਣਾ ਸਾਹਿਬ।
ਹਾਂਜੀ। ਨਹੀਂ ਜੀ, ਇਸ ਜਗ੍ਹਾ ਦਾ ਨਾਂ ਸਾਧੂਆਣਾ ਤਾਂ ਹੀ ਹੋਇਆ ਵੀ ਇੱਥੇ ਹੋਰ ਵੀ ਸਾਧੂ ਆਉਂਦੇ ਹੋਣਗੇ।
ਠੀਕ ਹੈ ਜੀ, ਹੋਰ ਵੀ ਆਉਂਦੇ ਇਹ ਬਾਬਾ ਜੀ ਨੇ ਮੈਨੂੰ ਪਹਿਲਾਂ ਦੱਸਿਆ ਵੀ ਆ ਵੀ 200 ਸਾਲ ਤੁਸੀਂ ਮੰਨ ਕੇ ਚੱਲੋ, ਦੋ ਸਦੀਆਂ ਮੰਨ ਕੇ ਚੱਲੋ ਬਾਬਾ ਜੀ ਦਾ ਜਨਮ ਹੋਇਆ ਸੀ ਪਹਿਲਾਂ, ਵੀ ਪੱਕੀ ਡੇਟ ਸਾਨੂੰ ਫਿਕਸ ਨਹੀਂ ਹੈਗੀ।
ਬਜ਼ੁਰਗਾਂ ਦੇ ਦੱਸਣ ਦੇ ਹਿਸਾਬ ਨਾਲ, ਹਾਂਜੀ।
1921 ਚ ਚੜ੍ਹਾਈ ਕੀਤੀ।
1921 ਵਿੱਚ ਬਾਬਾ ਜੀ ਚੋਲਾ ਛੱਡ ਗਏ ਸੀਗੇ ਤੇ ਉਦੋਂ ਬਾਅਦ ਵੀ ਇਹ ਜਿਹੜੇ ਬਾਬਾ ਜੀ ਆ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਕਰਦੇ ਨੇ ਪੂਰੇ ਚੰਗੀ ਤਰ੍ਹਾਂ। ਆਹ ਇਤਿਹਾਸ ਵੀ ਤੁਹਾਨੂੰ ਮੈਂ ਦਿਖਾਉਣਾ ਬਾਬਾ ਜੀ ਦਾ।
ਉਦੋਂ ਬਾਅਦ ਚ ਸੰਤ ਬਾਬਾ ਰਾਮ ਸਿੰਘ ਜੀ।
ਹਾਂਜੀ, ਆ ਇੱਧਰ ਨੂੰ ਕੈਮਰਾ ਵੀ ਕਰ ਦੀਂ ਮਾੜਾ ਰੁਪਿੰਦਰ।
ਆ ਬਈ ਪਹਿਲਾਂ ਬਾਬਾ ਜੀ ਆ ਆਏ ਸੀ ਨਾ ਬਾਬਾ ਜੀ?
ਹਾਂਜੀ।
ਬਾਬਾ ਸੂਰਤ ਸਿੰਘ ਜੀ ਲੰਡੇ ਕੇ ਪਹਿਲਾਂ ਬਾਬਾ ਜੀ ਇੱਥੇ ਇਹ ਆਏ ਸੀਗੇ, ਉਦੋਂ ਬਾਅਦ ਗੱਦੀ ਇਹਨਾਂ ਨੂੰ ਮਿਲੀ ਆ ਸੰਤ ਬਾਬਾ ਰਾਮ ਸਿੰਘ ਜੀ।
ਹਾਂਜੀ।
ਇਹ ਵੀ ਲੰਡੇ ਕਦੋਂ ਸੀਗੇ ਜੀ?
ਹਾਂਜੀ, ਇਹ ਸਾਡੇ ਗਵਾਂਢੀ ਆ, ਲੁਹਾਰੇ ਦੇ ਸੰਤ ਆ ਤੇ ਬਾਬਾ ਪਾਲਾ ਸਿੰਘ, ਇਹ ਤਾਂ ਹੁਣੀ ਚੋਲਾ ਛੱਡਿਆ ਇਹਨਾਂ ਨੇ।
ਇਹਨਾਂ ਨੇ ਆਹ ਲਿਖਿਆ ਵੀ, ਡੇਟ ਵੀ ਲਿਖੀ ਆ ਨਾ।
ਹਾਂਜੀ, ਹਾਂ।
ਆਹ ਦੇ 2013 ਦੇ ਵਿੱਚ।
ਹਾਂਜੀ, ਇਹ ਬਾਬਾ
ਆਹ ਸਾਰੀ ਟਿਕਾ ਕੇ ਦਿਖਾ ਦੀ।
ਬਾਬਾ ਪਾਲਾ ਸਿੰਘ ਤਾਂ ਇੱਥੇ ਦੀਵਾਨ ਵੀ ਲਾਉਂਦੇ ਰਹੇ ਨੇ।
ਠੀਕ ਹੈ ਜੀ। ਆਹ ਦੇ ਫੋੜਾ ਫਿਨਸੀ ਜਿਵੇਂ ਹੋਵੇ, ਢੂਈ ਢਾਈ ਤੇ ਕੋਈ ਵੀ ਹੋਰ, ਬਾਬਾ ਜੀ ਕਹਿੰਦੇ ਕੈਂਸਰ ਕੂੰਸਰ ਤੱਕ ਵੀ ਠੀਕ ਹੋਇਆ ਵਾ, ਵੀ ਕੋਈ ਵੀ ਬਿਮਾਰੀ ਹੋਵੇ ਠੀਕ ਹੁੰਦੀ ਹੈ ਇੱਥੇ। ਆਪਾਂ ਡਾਕਟਰਾਂ ਦੇ, ਹਨਾ ਬਾਬਾ ਜੀ, ਬਾਬਾ ਦਾ ਕੈਮਰਾ ਕਰੀ। ਬਾਬਾ ਜੀ, ਆਪਾਂ ਡਾਕਟਰਾਂ ਦੇ ਪੈਸੇ ਪੱਟਦੇ ਆ।
ਹਾਂਜੀ।
ਪੱਟਦੇ ਆ ਨਾ?
ਹਾਂਜੀ।
ਇੰਨੇ ਇੰਨੇ ਪੈਸੇ ਲਾ ਦਿੰਦੇ ਆ। ਇੱਕ ਵਾਰ ਤੁਸੀਂ ਗੁਰਦੁਆਰਾ ਸਾਹਿਬ ਆਪਣੇ ਇਤਿਹਾਸਕ ਸਥਾਨ ਆ, ਤੁਸੀਂ ਇੱਥੇ ਵੀ ਆ ਕੇ ਦੇਖੋ ਬਈ ਕੀ ਪਤਾ ਹੁੰਦਾ ਰੱਬ ਜਾਣੇ ਆਪਣੀ ਬਿਮਾਰੀ ਸੈੱਟ ਹੋ ਜੇ, ਹਨਾ। ਸਾਡੀ ਵੀਡੀਓ ਜਿੱਥੇ ਤੱਕ ਪਹੁੰਚਦੀ ਆ, ਜਰੂਰ ਇੱਥੇ ਮੱਥਾ ਟੇਕਣ ਆਇਓ, ਇੱਕ ਨਾ ਚਮਤਕਾਰ ਹੀ ਦੇਖਿਓ ਤੁਸੀਂ ਉਹ, ਕਈ ਵਾਰ ਪਤਾ ਨਹੀਂ ਹੁੰਦਾ ਹਨਾ। ਦਿਨ ਐਤਵਾਰ ਦਾ ਹਨਾ ਬਾਬਾ ਜੀ, ਐਤਵਾਰ ਦਿਨ ਉੱਥੇ ਲਿਖਿਆ ਵੀ ਆ, ਹਰ ਐਤਵਾਰ ਇਸ ਸਥਾਨ ਤੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਇਸ਼ਨਾਨ ਕਰਨ ਆਉਂਦੀਆਂ ਨੇ। ਤੁਹਾਨੂੰ ਮੈਂ ਬੋਰਡ ਦਿਖਾਤਾ ਸਾਰਾ। ਇੱਥੇ ਆ ਬਾਬਾ ਜੀ ਦੇ ਹੋਰ ਸਰੂਪ ਪਏ ਆ ਲੱਗੇ ਹਨਾ ਜੀ ਇੱਥੇ।
ਹਾਂਜੀ।
ਕੋਈ ਪ੍ਰੋਗਰਾਮ ਹੁੰਦਾ ਹੋਊਗਾ ਐਤਵਾਰ ਨੂੰ ਹਨਾ?
ਐਤਵਾਰ ਨੂੰ ਅਖੰਡ ਪਾਠ ਹੁੰਦੇ।
ਠੀਕ ਹੈ ਜੀ। ਮਾਘੀ ਤੇ ਵਿਸਾਖੀ ਦਾ ਪ੍ਰੋਗਰਾਮ ਹੁੰਦਾ।
ਮਾਘੀ ਤੇ ਵਿਸਾਖੀ ਇੱਥੇ ਦੀਵਾਨ ਸਜਦੇ ਆ।
ਠੀਕ ਹੈ ਜੀ। ਮੇਲਾ ਇੱਥੇ ਪੱਕਾ ਸਾਲ ਬਾਅਦ ਕਈ ਵਾਰ ਹੁੰਦਾ ਮੇਲਾ, ਕਿੰਨੀ ਤਰੀਕ ਨੂੰ?
ਬਸ ਵਿਸਾਖੀ ਤੇ ਮਾਘੀ ਪੱਕਾ ਹੀ ਆ।
ਪੱਕਾ ਮੇਲਾ ਉਹ ਲੱਗਦਾ।
ਹਾਂਜੀ, ਹਾਂ।
ਠੀਕ ਹੈ ਜੀ। ਆਹ ਸਾਰਾ ਦਿਖਾ ਦੀ, ਲੋਕ ਬਾਅਦ ਚੋਂ ਜਦੋਂ ਉਹਨਾਂ ਦਾ ਕੰਮ ਬਣੇ ਤਾਂ ਇੱਥੇ ਮੱਥਾ ਆਹ ਚੀਜ਼ਾਂ ਚੜ੍ਹਾ ਕੇ ਜਾਂ।
ਹਾਂਜੀ।
ਇਹ ਨਿਸ਼ਾਨ ਸਾਹਿਬ ਆ। ਬਾਬਾ ਜੀ ਨੇ ਸਾਰਾ ਸਾਨੂੰ ਸਮਝਾਤਾ, ਚੰਗੀ ਤਰ੍ਹਾਂ ਸਮਝਾਤਾ ਤੇ ਜਰੂਰ ਤੁਸੀਂ ਇੱਥੇ ਮੱਥਾ ਟੇਕਣ ਆਇਓ। ਇੱਕ ਵਾਰ ਅਜਮਾ ਕੇ ਦੇਖੋ, ਤੁਹਾਡੇ ਭਲੇ ਦੀ ਖਾਤਰ ਕਹਿ ਰਹੇ ਹਾਂ ਅਸੀਂ ਵੀ ਕੋਈ ਸਾਨੂੰ ਕੋਈ ਹੋਰ ਵਿੱਚ ਲਾਭ ਹੈ ਨਹੀਂ ਵੀ ਤੁਸੀਂ ਜਰੂਰ ਆਓ, ਆਏ ਆਓ ਹਨਾ, ਆਪਾਂ ਨੂੰ ਹੈ ਨਹੀਂ, ਤੁਹਾਡੀ ਬਿਮਾਰੀ ਸੈੱਟ ਹੋ ਸਕਦੀ ਆ, ਰੱਬ ਜਾਣੇ ਹਨਾ, ਤੁਹਾਡਾ ਇੱਕ ਬਹਾਨਾ ਹੀ ਹੁੰਦਾ ਆਪਣਾ ਲਿਆਉਣ ਦਾ। ਆਹ ਵੀਡੀਓ ਤੁਸੀਂ ਦੇਖ ਕੇ ਕੀ ਪਤਾ ਆਉਣਾ ਹੋਵੇ, ਅਸੀਂ ਭਲਾ ਹੀ ਕਰਦੇ ਆ, ਬਾਕੀ ਤੁਹਾਡੀ ਮਰਜ਼ੀ ਆ ਜੀ।
2 ਮਹੀਨੇ ਹੋ ਗਏ, ਇੱਕ ਮਾਈ ਆਈ ਸੀ।
ਹਾਂਜੀ।
ਉਹਦਾ ਮੈਨੂੰ ਨਾਂ ਭੁੱਲ ਗਿਆ, ਕੁਛ ਰਾਣੀ ਸੀ।
ਹਾਂਜੀ।
ਹਿੰਦੂ ਪਰਿਵਾਰ ਚੋਂ ਸੀ।
ਹਾਂਜੀ, ਹਾਂਜੀ।
ਉਹ ਕਹਿੰਦੀ ਵੀ ਮੈਂ ਸਾਲ ਇੱਕ ਪਹਿਲਾਂ ਸੁੱਖ ਕੇ ਗਈ ਸੀ ਤੇ ਮੇਰੀ ਨਿਗਾਹ ਹੈ ਨਹੀਂ ਸੀ।
ਨਿਗਾਹ ਹੈ ਨਹੀਂ ਸੀਗੀ।
ਨਿਗਾਹ ਹੈ ਨਹੀਂ ਸੀ।
ਠੀਕ ਹੈ।
ਕਹਿੰਦੀ ਮੈਨੂੰ ਫੜ ਕੇ ਇਸ਼ਨਾਨ ਕਰਾਇਆ ਤਲਵਾਰ ਤੇ।
ਹਾਂਜੀ, ਹਾਂਜੀ।
ਲੈ ਕੇ ਗਏ।
ਹਾਂਜੀ।
ਤੇ ਉਹ ਪਿਛਲੀ ਵਾਰੀ ਆਈ, ਨਾ ਹੀ ਤਾਂ ਸੇਵਾ ਦੇ ਕੇ ਗਈ, 3 ਮਹੀਨੇ ਹੋ ਗਏ ਹੋਣਗੇ ਉਹਨਾਂ ਨੂੰ।
ਹਾਂਜੀ।
ਤੇ ਨਾਲੇ ਉਹ ਦੱਸ ਕੇ ਗਈ, ਉਹ ਕਹਿੰਦੀ ਮੈਨੂੰ ਪੂਰਾ ਦੀਂਹਦਾ, ਇੱਕ ਅੱਖੋਂ ਤਾਂ ਪੂਰਾ ਹੀ, ਇੱਕ ਤੋਂ ਅੱਧਾ।
ਪਹਿਲਾਂ ਦੀਂਹਦਾ ਨਹੀਂ ਸੀਗਾ।
ਪਹਿਲਾਂ ਕਹਿੰਦੀ ਜਮਾਂ ਮੈਨੂੰ ਫੜ ਕੇ ਲਿਆਏ ਸੀ।
ਹੁਣ ਆਹ ਦੇਖੋ ਬਈ।
ਹਾਂਜੀ, ਦੋ ਬੀਬੀਆਂ ਆਈਆਂ ਜੀ, ਇੱਕ ਉਦੋਂ ਅਗਲੇ ਐਤਵਾਰ ਆਈ ਫਿਰ। ਉਹਦੇ ਕਿਸਮਪੁਰੇ, ਕਿਸਮਪੁਰਾ ਜਿਹੜਾ ਆਪਣੇ ਪਿੰਡ, ਉੱਥੇ ਮਾਪੇ ਆ ਸ਼ਾਇਦ ਉਹਦੇ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹੈਗਾ। ਠੀਕ ਹੈ ਜੀ।
ਤੇ ਵਿਆਹੀ ਸੀ ਉਹ ਰਾਏ, ਜਿੱਥੇ ਖੇਡਾਂ ਹੁੰਦੀਆਂ।
ਹਾਂਜੀ, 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 ਹਾਂਜੀ।
ਰਾਏਪੁਰ ਦੇ ਕੋਲ।
ਹਾਂਜੀ, ਹਾਂਜੀ।
ਸੇਮ ਹੀ ਉਹਨੂੰ ਬਿਮਾਰੀ ਸੀ ਇਹ।
ਉਹਨੂੰ ਵੀ ਆਈਂ ਸੀ।
ਹਾਂ, ਉਹ ਕਹਿੰਦੀ ਮੈਂ ਵੀ ਇੱਥੋਂ ਠੀਕ ਹਾਂ, ਮੈਨੂੰ ਵੀ ਪੂਰਾ ਦੀਂਹਦਾ।
ਦੇਖੋ ਬਈ।
ਹਾਂ, ਇਹ ਗੱਲਾਂ ਵੈਸੇ ਸਾਡੇ ਬਜ਼ੁਰਗਾਂ ਨੇ ਨਹੀਂ ਸਾਨੂੰ ਦੱਸੀਆਂ ਸੀ। ਸਾਡੇ ਬਜ਼ੁਰਗ ਤਾਂ ਸਾਨੂੰ ਦੱਸਦੇ ਹੁੰਦੇ ਵੀ ਫੋੜਾ ਫਿਨਸੀ, ਮੋਹਕੇ, ਕੋਈ ਦਰਦ ਹੋ ਗਈ, ਵੀ ਇਹਨਾਂ ਚੀਜ਼ਾਂ ਨੂੰ ਆਰਾਮ ਆਉਂਦਾ।
ਵੀ ਆਹ ਪਤਾ ਸੀਗਾ, ਪਹਿਲਾਂ ਤਾਂ ਪਤਾ ਨਹੀਂ ਸੀਗਾ।
ਨਹੀਂ, ਹੁਣ ਚਮੜੀ ਰੋਗ ਦਾ ਕੋਈ ਹੁੰਦਾ ਜੀ।
ਹਾਂਜੀ।
ਹੁਣ ਤਾਂ ਸਾਨੂੰ ਇੱਥੇ ਬੈਠੀ ਦੇ ਸਾਨੂੰ ਆ ਕੇ ਲੋਕ ਦੱਸਦੇ ਜਦੋਂ ਭੇੜਾ ਦਿੰਦੇ ਆ।
ਠੀਕ ਹੈ।
ਮੈਨੂੰ ਬਾਬਾ ਜੀ ਆਹ ਚੀਜ਼ ਦਾ ਆਰਾਮ, ਮੈਨੂੰ ਇਸ ਚੀਜ਼ ਤੋਂ ਆਰਾਮ ਆ ਗਿਆ। ਹਾਂਜੀ, ਹਾਂਜੀ। ਇੱਥੇ ਤਾਂ ਕੋਈ ਗਿਣਤੀ ਨਹੀਂ ਕਰ ਸਕਦੇ ਕਿਹੜੀ ਬਿਮਾਰੀ, ਹਰ ਇੱਕ ਬਿਮਾਰੀ ਨੂੰ ਆਰਾਮ।
ਆਪਾਂ ਫਿਰਦੇ ਰਹਿੰਦੇ ਆ, ਆਹ ਜਿਹੜੇ ਸਿਰ ਜੇ ਘੁਮਾਉਂਦੇ ਆ, ਇਹਨਾਂ ਮਗਰ ਫਿਰਦੇ ਰਹਿੰਦੇ ਆ, ਕੋਈ ਉਹਨਾਂ ਉਹ ਐਵੇਂ ਪੈਸੇ ਲੈ ਲੈਂਦੇ ਆ। ਪਹਿਲਾਂ ਇੱਥੇ ਲੋਕ ਆਉਂਦੇ ਆ, ਕੋਈ ਇਹਨਾਂ ਨੇ ਪੈਸਾ ਨਹੀਂ ਲੈਣਾ ਬਈ, ਕੋਈ ਰੁਪਈਆ ਨਹੀਂ ਲੈਂਦੇ। ਬਾਬਾ ਜੀ ਕਹਿੰਦੇ ਵੀ ਆਪ ਸਰਧਾ ਮੁਤਾਬਕ ਇੱਥੇ ਦਾਨ ਕਰਕੇ ਜਾਂਦੇ ਆ। ਗੁਰਦੁਆਰਾ ਸਾਹਿਬ ਆ, ਇਤਿਹਾਸਕ ਸਥਾਨ ਆ, ਬਹੁਤ ਸੇਵਾ ਨਿਭਾ ਰਹੇ ਨੇ ਬਾਬਾ ਜੀ ਇੱਥੇ। ਆ ਸਾਡੇ ਸਤਿਕਾਰ ਸੇਵਾਦਾਰ ਆ ਸਾਡੇ ਸਾਰੇ ਵੱਡੇ।
ਇਹ ਸਾਰੇ ਸੇਵਾਦਾਰ ਹੀ ਆ ਜੀ।
ਬਾਬਾ ਜੀ, ਤੁਹਾਡਾ ਨਾਮ ਕੀ ਹੈ ਜੀ?
ਦਰਸ਼ਨ ਸਿੰਘ।
ਦਰਸ਼ਨ ਸਿੰਘ, ਠੀਕ ਹੈ। ਤੁਹਾਡਾ ਆਹੀ ਪਿੰਡ ਹੈ ਜੀ?
ਹਾਂਜੀ।
ਠੀਕ ਹੈ ਜੀ। ਹੋਰ ਤਾਂ ਨਹੀਂ ਬਾਬਾ?
ਹਰ ਇੱਕ ਦਿਨ ਸੰਗਤ ਆਉਂਦੀ ਰਹਿੰਦੀ ਇੱਥੇ, ਹਰ ਇੱਕ ਦਿਨ ਹੀ।
ਠੀਕ ਹੈ ਜੀ।
ਤੇ ਪ੍ਰਕਾਸ਼ ਹੋਣਾ ਤੇ ਇੱਧਰਲੇ ਪਾਸੇ ਫਿਰ ਜੋ ਵੀ ਕੀਰਤਨ ਦਰਬਾਰ ਹੁੰਦਾ, ਉਹ ਇੱਧਰਲੇ ਪਾਸੇ ਲਾ ਲਈਦਾ।
ਠੀਕ ਹੈ ਜੀ।
ਹਾਂ। ਇੱਥੇ ਤਾਂ ਜਹਾਜ਼ਾਂ ਦੀ ਗਿਣਤੀ ਨਹੀਂ ਸੀ ਆਉਂਦੀ, ਜਵਾਕਾਂ ਨੂੰ ਦੇ ਦੇ ਕੇ ਮੁਕੋਏ, ਇੰਨੇ ਜਹਾਜ਼ ਲੋਕ ਚੜ੍ਹਾਉਂਦੇ, ਇੰਨੇ ਲੋਕ ਬਾਹਰ ਗਏ। ਯਾਰ ਸਾਡੇ ਇੱਥੋਂ ਮੈਨੂੰ ਪਤਾ 15 ਸੇਵਾਦਾਰ ਤਾਂ ਸਾਡੇ ਉੱਡ ਗਏ, ਅਸੀਂ ਬੰਦੇ ਹੀ ਰਹਿ ਗਏ, ਬੁੱਢੇ ਬੁੱਢੇ ਮੁੰਡੇ ਤੁਹਾਡੇ ਵਰਗੇ ਸਾਰੇ ਉੱਡ ਗਏ।
ਬਾਹਰ ਉੱਡ ਗਏ।
ਹਾਂਜੀ।
ਬਾਬਾ ਜੀ, ਕੀ ਲੰਗਰ ਚੱਲਦਾ?
ਹਾਂਜੀ, ਹਾਂ।
ਅੱਛਾ, ਲੰਗਰ ਪੱਕਦਾ।
ਹਾਂਜੀ।
ਠੀਕ ਹੈ ਜੀ। ਆਹ ਲੱਕੜਾਂ ਲੁੱਕੜਾਂ
ਇਹ ਪਹਿਲਾਂ ਸਾਡਾ ਆਪਣਾ ਅੰਦਰ ਹੁੰਦਾ ਸੀ ਲੰਗਰ।
ਠੀਕ ਹੈ ਜੀ।
ਫਿਰ ਉਹ ਸੰਗਤ ਬਾਹਰ ਹੀ ਆਉਣ ਲੱਗ ਗਈ।
ਠੀਕ ਹੈ ਜੀ।
ਫਿਰ ਇਹ ਭੱਠੀਆਂ ਚਾਰ ਪੰਜ ਇੱਥੇ ਭੱਠੀਆਂ ਵਟਾਈਆਂ, ਫਿਰ ਇਹ ਜਗ੍ਹਾ ਤੇ।
ਠੀਕ ਹੈ ਜੀ।
ਲੰਗਰ ਦਾ ਹੁਣ ਹਰ ਇੱਕ ਸ਼ਨੀ ਐਤਵਾਰ ਨੂੰ, ਹਾਂਜੀ, ਬੀਬੀਆਂ ਇੱਥੇ ਪ੍ਰਸਾਦਾ ਪਕਾਉਂਦੀਆਂ। ਐਤਵਾਰ ਨੂੰ ਪ੍ਰੋਗਰਾਮ ਹੁੰਦਾ ਨਾ।
ਠੀਕ ਹੈ ਜੀ, ਠੀਕ ਹੈ ਜੀ।
ਅਖੰਡ ਪਾਠ ਹੋਵੇ ਜਾਂ ਜਪਜੀ ਸਾਹਿਬ ਹੋਵੇ।
ਹਾਂਜੀ, ਹਾਂਜੀ।
ਆਪਣਾ ਸੁਖਮਨੀ ਸਾਹਿਬ।
ਆਹ ਬਜ਼ੁਰਗਾਂ ਵਾਸਤੇ ਹੈ ਨਾ, ਹਾਂ। ਪਹਿਲਾਂ ਵੀ ਦੇਖੀਆਂ ਦੋ ਤਿੰਨ ਇਹ ਬਜ਼ੁਰਗਾਂ ਵਾਸਤੇ ਰੱਖੀਆਂ।
ਹੈਗੀਆਂ, ਕਾਫੀ ਹੈ ਸਾਡੇ ਕੋਲ। ਹਾਂਜੀ, ਹਾਂ, ਜੇ ਕੋਈ ਨਹੀਂ ਤੁਰ ਕੇ ਆ ਸਕਦਾ।
ਠੀਕ ਹੈ ਜੀ। ਹਾਂਜੀ, ਹਾਂਜੀ।
ਵੀਲ ਚੇਅਰ ਸਾਰਿਆਂ ਵਾਸਤੇ ਹੈ।
ਉਹ ਕੰਧ ਡਿੱਗ ਪਈ, ਕੰਧ ਬਣਾਉਂਦੇ ਹੋਣ।
ਹਾਂਜੀ।
ਸੰਗਤ ਜੀ, ਆਹ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਚੱਲ ਰਹੀ ਆ ਤੇ ਥੋੜ੍ਹਾ ਥੋੜ੍ਹਾ ਕਰਕੇ ਯੋਗਦਾਨ ਜ਼ਰੂਰ ਪਾਇਓ।
ਹਾਂ।
ਇਤਿਹਾਸਕ ਸਥਾਨ ਆ, ਆਪਣੇ ਪਿੰਡਾਂ ਦੇ ਨੇੜੇ ਆ, ਮੋਗਾ ਸ਼ਹਿਰ ਦੇ ਵਿੱਚ ਪਿੰਡ ਲੰਡੇ ਕੇ। ਹੁਣ ਮੈਂ
ਇਹ ਪੱਕੇ ਸਾਡੇ ਸੇਵਾਦਾਰ ਆ ਜੀ।
ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ, ਆਹੀ ਪਿੰਡ ਤੁਹਾਡਾ ਜੀ?
ਹਾਂਜੀ, ਇਹੀ ਹੈ ਜੱਦੀ ਪਿੰਡ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਲੰਡੇ।
ਠੀਕ ਹੈ ਜੀ।
ਇਹ ਸਾਡੇ ਉਹ ਸੇਵਾਦਾਰ ਆ ਜਿਹੜੇ ਨਿੱਤ ਹੀ ਹੁੰਦੇ ਆ।
ਹਰ ਰੋਜ਼ ਹੁੰਦੇ ਆ?
ਰੋਜ਼।
ਠੀਕ ਹੈ ਜੀ।
ਹਾਂ, ਇਹ ਸਾਰੇ ਦਰਸ਼ਨ ਸਿੰਘ ਮੁੰਡਾ, ਇਹ ਸਾਰੇ ਆ ਸਾਡਾ ਮੇਨ ਸੇਵਾਦਾਰ ਆ, ਇਹ ਬਹੁਤ ਸੇਵਾ ਕਰਦਾ ਹੈ।
ਦਿਲੋਂ ਸੇਵਾ ਕਰਦੇ ਸਾਰੇ।
ਜਗਰਾਜ ਸਿੰਘ। ਸਾਡੇ ਇੱਕ ਬਾਬੇ ਦੀ ਔਲਾਦ ਹੀ ਹੈ।
ਇੱਕ ਬਾਬੇ ਔਲਾਦ ਹੀ ਸਾਰਾ।
ਸਾਰਾ ਪਿੰਡ।
ਗਿੱਲਾਂ ਦਾ ਪਿੰਡ ਹੈ ਜੀ?
ਹਾਂ।
ਠੀਕ ਹੈ।
ਗਿੱਲ ਹੈ ਕੋ ਸਾਡੇ ਸਿੱਧੂ ਘਰ।
ਸਿੱਧੂ ਘਰ, ਸਿੱਧੂ ਦੇ ਘਰ ਆ।
ਹਾਂ, ਸਿੱਧੂਆਂ ਦੇ ਘਰ।
ਇੱਕ ਬਾਬੇ ਦੇ ਕੋਲ ਉੱਥੋਂ ਹੀ ਪੀੜ੍ਹੀ ਤੁਹਾਡੀ ਵਧੀ ਵੀ।
ਹਾਂਜੀ, ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਤੇ ਸਾਡਾ ਬਹੁਤ ਪਿੰਡ ਦਾ ਇੰਨਾ ਪ੍ਰੇਮ ਆ, ਮੈਂ
ਇਹ ਮੋਗੇ ਵਿੱਚੋਂ ਆਇਆ ਜੀ ਪਿੰਡ?
ਹਾਂ, ਮੋਗੇ ਵਿੱਚ।
ਇਹ ਪਿੰਡ ਲੰਡੇ ਕੇ ਮੋਗੇ ਦੇ ਵਿੱਚੋਂ ਆਇਆ ਵਾ ਮਿੱਤਰੋ।
ਤੇ ਉਹਨਾਂ ਪੀੜ੍ਹੀਆਂ ਦੀ ਜਗ੍ਹਾ ਹੀ ਆ।
ਉਹਨਾਂ ਦੀ ਜਗ੍ਹਾ ਇਹ।
ਹਾਂ, ਉਹਨਾਂ ਨੇ ਉਸ ਟਾਈਮ ਤੇ ਜਗ੍ਹਾ ਜਿਵੇਂ ਸੰਦ ਛਡਾ ਦਿੰਦੇ
ਵੀ ਜਿਵੇਂ ਇੱਥੇ ਫਿਰਦੇ ਸਾਰੇ ਸੇਵਾਦਾਰ ਆ, ਇਹ ਇਕੱਠੇ ਇਹਨਾਂ ਦਾ ਪਰਿਵਾਰ ਹੀ ਆ ਸਾਰਾ, ਸਮਝ ਕੇ ਚੱਲੋ ਤੁਸੀਂ, ਸਾਰਾ ਪਰਿਵਾਰ ਹੀ ਆ ਇਹਨਾਂ ਦਾ। ਇੰਨੀ ਇਕਜੁੱਟ ਏਕਤਾ ਕਿਸੇ ਕਿਸੇ ਦੇ ਵਿੱਚ, ਅੱਜ ਕੱਲ੍ਹ ਕਿਸੇ 'ਚ ਨਹੀਂ ਏਕਤਾ ਹੈਗੀ ਇੰਨੀ ਵੀ ਪਿੰਡ ਇੱਕ ਆ ਤੇ ਉਵੇਂ ਪੱਕੇ ਲੰਗਰ ਦੀ ਸੇਵਾ ਕਰਦੇ ਆ। ਮੈਂ ਉਹਨਾਂ ਨਾਲ ਵੀ ਤੁਹਾਨੂੰ ਮਿਲਾਉਣਾ ਵਾ। ਲੰਗਰ ਦੀ ਸੇਵਾ ਪੱਕੇ ਕਰਦੇ ਆ ਬਾਬਾ ਜੀ, ਡਿਊਟੀਆਂ ਨਿਭਾਉਂਦੇ ਆ ਸਾਰੇ ਜਾਣੇ। ਬਾਬਾ ਜੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨਾਮ ਕੀ ਹੈ ਜੀ ਆਪਣਾ?
ਬਲਵੀਰ ਸਿੰਘ।
ਬਲਵੀਰ ਸਿੰਘ ਸੀ ਜੀ। ਆਹੀ ਪਿੰਡ ਆ ਤੁਹਾਡਾ ਵੀ?
ਇਹੋ ਹੀ ਲੰਡੇ ਕੀ।
ਕਿਉਂ ਮਿੱਤਰੋ, ਇੱਕ ਪਿੰਡ ਦੇ ਹੀ ਆ, ਪੂਰਾ ਇਕਜੁੱਟ ਏਕਤਾ ਮੈਨੂੰ ਬਹੁਤ ਵਧੀਆ ਲੱਗਿਆ। ਏਕਤਾ ਕਿਸੇ ਕਿਸੇ ਦੇ ਵਿੱਚ ਆ, ਇਕੱਠੇ ਰਹਿੰਦੇ ਆ ਯਾਰ, ਕਿੰਨਾ ਵਧੀਆ ਲੱਗਦਾ ਹਨਾ ਸਾਰਾ ਪਰਿਵਾਰ। ਬਾਬਾ ਜੀ ਸੰਗਤ ਤੁਸੀਂ ਹਰ ਰੋਜ਼ ਹੀ ਫਿਰ ਇੱਥੇ ਹੁੰਦੇ ਆ?
ਹਰ ਰੋਜ਼ ਸਵੇਰ ਤੋਂ ਲੈ ਕੇ ਸਵੇਰ ਤੋਂ ਲੈ ਕੇ ਸ਼ਾਮ 4 ਵਜੇ ਤੱਕ।
ਪੱਕੀ ਸੇਵਾ ਨਿਭਾਉਂਦੇ ਆ ਇੱਥੇ। ਠੀਕ ਹੈ ਜੀ।
ਇਹ ਨਿੱਤ ਲੰਗਰ ਚੱਲਦਾ ਜੀ।
ਹਾਂ, ਨਵਾਂ ਮੁੰਡਾ, ਮੈਂ ਦੱਸਾਂ ਇੱਕ ਗੱਲ ਮੇਨ ਹੋਰ ਸੀ ਕਿ ਨਵਾਂ ਮੁੰਡਾ ਹੈ ਨਹੀਂ ਕੋਈ।
ਡੇਲੀ ਲੰਗਰ ਚੱਲਦਾ।
ਜਿਹੜੇ ਪੁਰਾਣੇ ਬਜ਼ੁਰਗ ਆ ਉਹੀ ਸਾਂਭੀ ਬੈਠੇ ਆ, ਵੀ ਨਵੇਂ ਮੁੰਡੇ ਨਹੀਂ ਹੈਗੇ ਕੋਈ ਹੁਣ।
ਮੁੰਡੇ ਬਹੁਤ ਸੀ
ਸਾਰੇ ਬਾਹਰ ਉੱਠ ਗਏ। ਅੱਜ ਆ ਦੇਖੇ ਸਾਰੇ ਬਾਹਰ ਉੱਠ ਗਏ। ਬਾਬੇ ਨੇ ਤਾਂ ਬਾਈ ਫਿਰ ਹੁਣ ਪੂਰੀਆਂ ਕਰਨੀਆਂ ਹੀ ਆ ਮੁਰਾਦਾਂ ਹਨਾ, ਉਹਨਾਂ ਦਾ ਪੂਰੀ ਦਾ ਭੇਜ ਤੇ ਬਾਹਰ।
ਸਵੇਰ ਤੋਂ ਲੈ ਕੇ ਹਰ ਰੋਜ਼ ਹੀ ਚੱਲਦਾ।
ਠੀਕ ਹੈ ਜੀ, ਹਰ ਰੋਜ਼ ਚੱਲਦਾ। ਇਹ ਆਪਣਾ ਪਿੰਡ 'ਚ ਡਾਲੀ ਕਰਦੇ ਕਿ ਇੱਥੇ ਹੀ ਬਣਦਾ ਸਾਰਾ? ਇੱਥੇ ਹੀ ਪੱਕਦਾ?
ਇੱਥੇ ਹੀ ਪੱਕਦਾ।
ਡਾਲੀ ਨਹੀਂ ਕਰਦੇ ਪਿੰਡ ਦੇ ਵਿੱਚੋਂ, ਇੱਥੇ ਹੀ ਪੱਕਦਾ ਸਾਰਾ। ਇਹ ਬਹੁਤ ਵਧੀਆ, ਇਹ ਵੀ ਗੱਲ ਨਹੀਂ ਪਿੰਡੋਂ ਇਕੱਠੀ ਕਰਨੀ ਪੈਂਦੀ ਹੈ ਡਾਲੀ। ਤੇ ਉਹ ਸ਼ੈੱਡ ਪਾਇਆ ਵਾ, ਕੋਈ ਪ੍ਰੋਗਰਾਮ ਕੋਈ ਹੁੰਦਾ ਹਨਾ,
ਉਹ ਲੰਗਰ ਉੱਥੇ ਹੀ ਵਰਤਾਉਂਦੇ ਆ।
ਹਾਂ, ਵੀ ਵੱਡਾ ਜੇ ਜਦੋਂ ਐਤਵਾਰ ਨੂੰ ਉੱਥੇ ਲੰਗਰ ਚੱਲਦਾ ਹੋਣਾ ਬਾਬਾ ਜੀ।
ਹਾਂ,
ਐਤਵਾਰ ਨੂੰ ਫਿਰ ਸੰਗਤ ਵੱਧ ਜਾਂਦੀ ਹੈ, ਉਹਨਾਂ ਵਾਸਤੇ ਸ਼ੈੱਡ ਪਵਾਇਆ ਬਾਬਾ ਜੀ ਨੇ ਤੇ ਪੱਖੇ ਪੁੱਖੇ ਲਾਇਆ ਪੂਰੇ ਵਧੀਆ ਢੰਗ ਨਾਲ। ਦਰਖਤ ਬਹੁਤ ਸੋਹਣੇ ਲੱਗੇ ਆ। ਆਹ ਦਰਖਤ ਵੀ ਬੜਾ ਪੁਰਾਣਾ ਹੋਊਗਾ।
ਹਾਂ,
ਬਹੁਤ ਪੁਰਾਣਾ। ਇਹ ਬਾਬਾ ਜੀ ਦਾ ਜਨਮ ਤੁਸੀਂ ਮੰਨ ਕੇ ਚੱਲੋ 200 ਸਾਲ ਪਹਿਲਾਂ, 5 ਸਾਲ ਪਿੱਛੇ ਜਾਂ 5 ਸਾਲ ਮੂਹਰੇ ਉਦੋਂ ਹੋਇਆ ਸੀਗਾ। ਤੇ 1921 ਦੇ ਵਿੱਚ ਜੀ, 1921 ਦੇ ਵਿੱਚ ਉਹ ਚੋਲਾ ਛੱਡ ਗਏ ਸੀਗੇ। ਤੇ ਉਸ ਤੋਂ ਬਾਅਦ ਫੇਰ ਗਾਂਹ ਸੰਤ ਆਏ ਸੀਗੇ ਨਾ ਜੀ, ਬਾਬਾ ਰਾਮ ਸਿੰਘ ਜੀ ਆਏ ਸੀ ਉਸ ਤੋਂ ਬਾਅਦ।
ਬਾਬਾ ਰਾਮ ਸਿੰਘ। ਹਾਂਜੀ, ਉਹ 1970 ਵਿੱਚ ਚੋਲਾ ਛੱਡ।
ਉਹ 1970 ਵਿੱਚ ਚੋਲਾ ਛੱਡ ਗਏ।
ਹਾਂਜੀ।
ਉਸ ਤੋਂ ਬਾਅਦ
ਹੁਣ ਬਾਬਾ ਹਰਜੀਤ ਸਿੰਘ ਆ।
ਬਾਬਾ ਹਰਜੀਤ ਸਿੰਘ ਹੁਣ।
ਹਾਂ, ਲੰਡੇ ਕੀ। ਅੱਗੇ ਲੰਡੇ ਕਹਿੰਦੇ ਹੀ ਆ।
ਹਾਂਜੀ, ਉਹ ਪਿੰਡ ਵਾਲੇ ਗੁਰਦੁਆਰੇ ਦੇ ਵਿੱਚ ਸੇਵਾ ਕਰਦੇ ਆ।
ਹਾਂਜੀ।
ਠੀਕ ਹੈ ਜੀ, ਉੱਥੇ ਹੀ ਆ, ਠੀਕ ਹੈ ਜੀ। ਤੇ ਆਹ ਲੱਗੀ ਆ ਸਰੂਪ ਲੱਗਿਆ ਬਾਬਾ ਜੀ ਦੇ, ਸੰਤ ਸੂਰ ਸਿੰਘ ਜੀ, ਸੰਤ ਬਾਬਾ ਰਾਮ ਸਿੰਘ ਜੀ, ਉਹ ਸੰਤ ਜਰਨੈਲ ਭਿੰਡਰਾਂ ਵਾਲੇ। ਜੀ ਇੱਕ ਗੱਲ ਹੋਰ ਹੈਗੀ ਬਈ ਬਾਬਾ ਜੀ ਕਹਿੰਦੇ ਆ ਵੀ ਇੱਥੇ ਕੋਈ ਪ੍ਰਧਾਨ ਨਹੀਂ, ਕੋਈ ਮੇਨ ਮੁਖੀ ਨਹੀਂ ਹੈਗਾ, ਸਾਰੇ ਸੇਵਾਦਾਰ ਨੇ। ਇਹ ਗੱਲ ਬਹੁਤ ਚੰਗੀ ਗੱਲ ਆ। ਇਹ ਨਹੀਂ ਆਪਣੇ ਬਣੀਆਂ ਪ੍ਰਧਾਨ ਬਣੇ ਆ ਹਨਾ ਗੁਰਦੁਆਰਾ ਸਾਹਿਬ ਦੇ
ਵਿੱਚ। ਕੰਮ ਕਰਨਾ, ਸਾਰੀ ਕਮੇਟੀ ਨੇ ਆਪਦੀ ਸਲਾਹ ਨਾਲ ਕਰਨਾ।
ਹਾਂ ਹਾਂ, ਸਲਾਹ ਨਾਲ ਕਰਨਾ।
ਇਕੱਲਾ ਕੋਈ ਇੱਥੇ
ਬਈ ਇੱਕ ਮੇਨ ਕਰੂ ਵੀ ਜਿਵੇਂ ਆਪਾਂ ਪ੍ਰਧਾਨ ਬਣਾ ਦਿੰਦੇ ਆ ਵੀ ਉਹ ਕਹੂਗਾ ਵੀ ਆਹ ਕੰਮ ਐਂ ਕਰਨਾ, ਉਵੇਂ ਨਹੀਂ ਹੈਗਾ। ਇਹ ਚੀਜ਼ ਹੀ ਆ, ਇਹੀ ਮੇਨ ਹੁੰਦੀ ਗੱਲ ਬਈ ਬਾਬਾ ਜੀ ਸਾਰੇ ਸੇਵਾਦਾਰ ਆਪ ਹੀ ਰਾਏ ਕਰਕੇ ਕੋਈ ਵੀ ਚੀਜ਼ ਨਵੀਂ ਕਰਨੀ ਆ, ਕੋਈ ਬਣਾਉਣਾ ਵਾ, ਰਾਏ ਕਰਕੇ ਬਣਾਉਂਦੇ ਆ। ਤੇ ਬਾਕੀ ਹੋਰ ਕੋਈ ਇਹਨਾਂ ਦਾ ਕੋਈ ਮੇਨ ਆਪਾਂ ਕਹਿੰਦੇ ਲੀਡਰ ਸਾਡਾ ਬਣਿਆ ਵੀ ਆ, ਇਹ ਤੋਂ ਪੁੱਛਣਾ ਪਊਗਾ, ਉਹ ਕੰਮ ਨਹੀਂ ਹੈਗਾ ਕੋਈ ਵੀ। ਧੰਨਵਾਦ ਜੀ।